ਗੱਲ ਕਰਨੀ ਹੈ ਨਾ, ਆਹ ਜਿਹੜੇ ਆਪਦੇ ਆਪ ਬਣੇ ਹੋਏ ਨੇ ਰੌਬਿਨਹੁੱਡ, ਹੈਂ, ਜਿਹੜੇ ਆਪਦੇ ਆਪ ਨੂੰ ਗਰੀਬਾਂ ਦਾ ਮਸੀਹਾ ਕਹਾਉਂਦੇ ਨੇ, ਪੰਜਾਬ ਦੇ ਰਾਖੇ ਬਣੇ ਨੇ, ਆਪਾਂ ਅੱਜ ਉਹਨਾਂ ਦੀ ਗੱਲ ਕਰਨੀ ਆ। ਇਹ ਨਾ ਦਇਆਵਾਨ ਫਿਲਮ ਵਾਂਗ ਵਿਨੋਦ ਖੰਨਾ ਹੀ ਬਣਦੇ ਨੇ ਜਾਂ ਧਰਮਾਤਮਾ ਵਾਂਗ ਬਣਦੇ ਨੇ ਫਿਰੋਜ਼ ਖਾਨ ਵਾਂਗ। ਫਿਰ ਤਾਂ ਵੀ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾ, ਉਹ ਜੀਭ ਦੇ ਨਾਲ ਹੀ ਕੂੜ ਪ੍ਰਚਾਰ ਹੋਈ ਜਾਂਦਾ ਹੈ ਨਾ। ਬਾਣੀ ਆ, ਜਿਵੇਂ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਉਹ ਕਹਿੰਦੇ ਨੇ, "ਇਸ ਜੱਗ ਮੈਂ ਪੁਰਖ ਏਕ ਹੈ, ਉਹ ਸਗਲੀ ਨਾਰ ਸਬਾਈ।" ਮਤਲਬ ਐਵੇਂ ਨਹੀਂ ਗਰੀਬਾਂ ਦਾ ਮਸੀਹਾ ਸਮਝਦਾ ਆਪਦੇ ਆਪ ਨੂੰ। ਤੇ ਤੂੰ ਕਿਵੇਂ ਬੋਲ ਰਿਹਾ ਯਾਰ, ਸਾਹਮਣੇ ਤਾਂ ਦੇਖ ਲਾ, ਉਹ ਵੀ ਕਿਸੇ ਦੀ ਧੀ ਆ, ਭੈਣ ਆ। ਵੀ ਜੀਭ ਕਿਹਦੀ ਜ਼ਿਆਦਾ ਬੋਲਦੀ ਆ, ਉਹ ਤੁਹਾਨੂੰ ਪਤਾ ਹੀ ਲੱਗ ਗਿਆ, ਉਹ ਆਪੇ ਬਣੇ ਰੌਬਿਨਹੁੱਡ ਦਾ, ਹਨਾ। ਇਹ ਠੀਕ ਆ, ਤੂੰ ਕੰਮ ਕਰਾਉਣਾ ਲੋਕਾਂ ਦੇ ਤੇ ਬੰਦਿਆਂ ਵਾਂਗ ਕਰਾ ਯਾਰ, ਕਿਉਂ ਬੂਝੜ ਪੁਣਾ ਵਾਲੀ ਗੱਲ ਕਰਦਾ? ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ? ਹੋਰ ਸਾਰੇ ਠੀਕ ਠਾਕ ਹੋ? ਹਾਂਜੀ ਵੀਰੇ, ਅੱਜ ਯਾਰ ਆਪਾਂ ਗੱਲ ਕਰਨੀ ਹੈ ਨਾ, ਆਹ ਜਿਹੜੇ ਆਪਦੇ ਆਪ ਬਣੇ ਹੋਏ ਨੇ ਰੌਬਿਨਹੁੱਡ, ਹੈਂ, ਜਿਹੜੇ ਆਪਦੇ ਆਪ ਨੂੰ ਗਰੀਬਾਂ ਦਾ ਮਸੀਹਾ ਕਹਾਉਂਦੇ ਨੇ, ਪੰਜਾਬ ਦੇ ਰਾਖੇ ਬਣੇ ਨੇ, ਆਪਾਂ ਅੱਜ ਉਹਨਾਂ ਦੀ ਗੱਲ ਕਰਨੀ ਆ। ਇਹ ਗੱਲ ਪਤਾ ਕੀ ਆ, ਜਦੋਂ ਨਾ ਥੋੜ੍ਹੀ ਜਿਹੀ ਇੱਦਾਂ ਲੱਗੇ ਵੀ ਹੈ ਨਾ ਵੀ ਚੜ੍ਹਾਈ ਜਿਹੀ ਦੀ ਫੀਲਿੰਗ ਜਿਹੀ ਆਉਣ ਲੱਗ ਜਾਂਦੀ ਹੈ ਇਹਨਾਂ ਨੂੰ। ਫੀਲਿੰਗ ਤੇ ਕਾਹਦੀ ਹੁੰਦੀ ਹੈ ਚੜ੍ਹਾਈ ਵਾਲੀ ਯਾਰ, ਸੋਸ਼ਲ ਮੀਡੀਆ ਵਾਲੇ ਕਿਹੜੇ ਬਦਮਾਸ਼ ਹੁੰਦੇ ਨੇ, ਕੀ ਇਹ ਹੁੰਦੇ, ਪਰ ਇਹ ਫੀਲਿੰਗ ਥੋੜ੍ਹੀ ਵੱਧ ਚੱਕਣ ਲੱਗ ਜਾਂਦੇ ਨੇ। ਪਰ ਫਿਰ ਉਦੋਂ ਇਹਨਾਂ 'ਤੇ ਉਹ ਸ਼ਬਦ ਬੜਾ ਢੁਕਦਾ ਗਾ ਨਾ ਵੀ ਉੱਚਾ ਬੋਲ ਨਾ ਬੋਲੀਏ ਡਰੀਏ ਕਰਤਾਰ ਤੋਂ। ਪਰ ਫਿਰ ਇਹਨਾਂ ਨੂੰ ਕਰਤਾਰ ਦਾ ਕਿੱਥੇ ਡਰ ਰਹਿੰਦਾ? ਫਿਰ ਨਹੀਂ ਇਹਨਾਂ ਨੂੰ ਕੋਈ ਡਰ ਰਹਿੰਦਾ, ਨਾ ਕਰਤਾਰ ਦਾ, ਨਾ ਨਾਰਾਇਣ ਦਾ ਡਰ, ਨਾ ਹੈ ਨਾ ਅਕਾਲ ਪੁਰਖ ਦਾ ਡਰ, ਕਿਸੇ ਦਾ ਡਰ ਨਹੀਂ ਰਹਿੰਦਾ ਇਹਨਾਂ ਨੂੰ। ਫਿਰ ਤਾਂ ਇਹ ਨਾ ਦਇਆਵਾਨ ਫਿਲਮ ਵਾਂਗ ਵਿਨੋਦ ਖੰਨਾ ਹੀ ਬਣਦੇ ਨੇ ਜਾਂ ਧਰਮਾਤਮਾ ਵਾਂਗ ਬਣਦੇ ਨੇ ਫਿਰੋਜ਼ ਖਾਨ ਵਾਂਗ। ਫਿਰ ਤਾਂ ਇਹਨਾਂ ਨੂੰ ਐਂ ਫੀਲਿੰਗ ਹੁੰਦੀ ਆ ਵੀ ਅਸੀਂ ਇਹ ਮਸੀਹਾ ਹਾਂ, ਅਸੀਂ ਇੱਥੇ ਰਾਖੇ ਹਾਂ। ਇਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਹੁੰਦੀ ਵੀ ਅਸੀਂ ਬੋਲ ਕੀ ਰਹੇ ਹਾਂ, ਠੀਕ ਆ ਕਿ ਨਹੀਂ? ਪਰ ਜਿਹੜੀ ਜੀਭ ਆ, ਜੀਭ ਇਹ ਕਾਰਾ ਤਾਂ ਕਰਾਉਂਦੀ ਹੁੰਦੀ ਆ ਕਿਉਂਕਿ ਪਿੱਛੋਂ ਉਂਗਲੀ ਚੜ੍ਹੀ ਹੁੰਦੀ ਆ ਉਹ। ਅੱਜ ਕੱਲ੍ਹ ਤਾਂ ਇਹ ਆਪਣੇ ਸੋਸ਼ਲ ਮੀਡੀਆ ਵਾਲੀ ਉਂਗਲੀ ਹੈਗੀ ਆ, ਬਹੁਤ ਭੈੜੀ ਆ। ਬੰਦੇ ਨੂੰ ਐਂ ਫੀਲਿੰਗ ਹੋਇਆ ਲੱਗਦਾ ਹੁੰਦਾ ਵੀ ਮੇਰੇ ਨਾਲ ਤਾਂ ਪੂਰੀ ਦੁਨੀਆ ਖੜ੍ਹੀ ਆ, ਮੇਰੇ ਨਾਲ ਤਾਂ ਸਾਰਾ ਜੱਗ ਖੜ੍ਹਾ। ਪਰ ਜਦੋਂ ਸਮਾਂ ਆਉਂਦਾ, ਜਦੋਂ ਛਾਲਣੀ ਲੱਗਦੀ ਆ, ਝਰਨੇ ਲੱਗਦੇ ਆ, ਉਦੋਂ ਪਤਾ ਲੱਗਦਾ ਵੀ ਕਿੰਨੇ ਖੜ੍ਹੇ ਨੇ, ਠੀਕ ਆ ਕਿ ਨਹੀਂ? ਉਦੋਂ ਪਤਾ ਲੱਗਦਾ ਵੀ ਕਿੰਨਾ ਕੁ ਫੂਸ ਆ, ਕਿੰਨਾ ਕੁ ਸਰ੍ਹੋਂ ਦੇ ਦਾਣੇ ਨੇ। ਫਿਰ ਪਤਾ ਲੱਗਦਾ ਜਾਂ ਛੱਜ ਨਾਲ ਉਡਾਉਂਦੇ ਆ ਮੂਹਰੇ ਦਾਤੀ ਫਿਰੇ ਪੱਖੇ ਦੇ ਮੂਹਰੇ ਆਪਾਂ ਉਡਾਉਂਦੇ ਆ ਨਾ ਸਰ੍ਹੋਂ ਜਦੋਂ, ਫਿਰ ਪਤਾ ਲੱਗ ਜਾਂਦਾ ਵੀ ਫੂਸ ਕਿੰਨਾ ਕੁ ਆ ਤੇ ਦਾਣੇ ਅਸਲੀ ਕਿੰਨੇ ਕੁ ਨੇ। ਸੋ ਇਹ ਜਿਹੜੇ ਆਪਦੇ ਆਪ ਬਣੇ ਹੁੰਦੇ ਨੇ, ਇਹਨਾਂ ਨੂੰ ਇਹ ਫੀਲਿੰਗ ਆ ਫਿਰ ਆ ਏ ਜਾਂਦੀ ਆ ਰੌਬਿਨਹੁੱਡ ਵਾਲੀ, ਹੈ ਨਾ, ਵੀ ਗਰੀਬਾਂ ਦੇ ਮਸੀਹੇ ਵਾਲੀ ਇਹਨਾਂ ਨੂੰ ਫੀਲਿੰਗ ਆ ਹੀ ਜਾਂਦੀ ਆ। ਫਿਰ ਇਹ ਨਾ ਕਰਤਾਰ ਤੋਂ ਡਰਦੇ ਨੇ, ਨਾ ਅਕਾਲ ਪੁਰਖ ਤੋਂ ਡਰਦੇ ਨੇ। ਇਹਨਾਂ ਨੂੰ ਕੀ ਪਤਾ ਵੀ ਕੌਣ ਉੱਤੇ, ਵੀ ਸਾਨੂੰ ਸਭ ਤੋਂ ਉੱਤੇ ਅਸੀਂ ਹੀ ਆ, ਹੈ ਨਾ। ਤੇ ਬੋਲਣ ਲੱਗੇ ਨਹੀਂ ਦੇਖਦੇ ਹੈਗੇ। ਤੇ ਹੁਣ ਜਦ ਮੈਂ ਬੋਲਣ ਵਾਲੀ ਗੱਲ ਕੀਤੀ ਆ ਵੀ ਜੀਭ ਕਿਹਦੀ ਜ਼ਿਆਦਾ ਬੋਲਦੀ ਆ, ਉਹ ਤੁਹਾਨੂੰ ਪਤਾ ਹੀ ਲੱਗ ਗਿਆ, ਉਹ ਆਪੇ ਬਣੇ ਰੌਬਿਨਹੁੱਡ ਦਾ, ਹੈ ਨਾ। ਇਹ ਬਾਈ ਜੀ, ਆਹ ਇੱਕ ਤੁਹਾਨੂੰ ਵੀਡੀਓ ਦਿਖਾਉਣਾ, ਬਾਈ ਜੀ ਦੀ ਕਰਤੂਤ ਦੇਖ ਲਓ, ਬਾਈ ਜੀ ਭਾਨੇ ਸਿੱਧੂ ਹੋਣਾਂ ਦੀ। ਇਹ ਆਪਦੇ ਆਪ ਬਣੇ ਨੇ ਜਿਹੜੇ ਰੌਬਿਨਹੁੱਡ। ਪਹਿਲਾਂ ਤੁਸੀਂ ਵੀਡੀਓ ਦੇਖੋ, ਬਾਕੀ ਗੱਲਾਂ ਬਾਅਦ 'ਚ ਕਰਦੇ ਹਾਂ।
ਆਪਦੇ ਬਾਪੀਆਂ ਨੇ ਆ ਵੀਡੀਓ ਆ, ਤੇਰੇ ਜਵਾਕ ਪੈਰ ਫੜੇ, ਤੂੰ ਚੱਪਲ ਲਾਈ ਖੜ੍ਹੀ ਐ, ਇਹ ਲਾਈ ਖੜ੍ਹੀ ਐ ਪੈਰ, ਆ ਚੱਪਲ ਇਹ ਲਾਈ ਖੜ੍ਹੀ ਐ।
ਇਹ ਚੱਪਲ ਲਾਉਂਦੀ ਉਹ ਪੈਰ। ਅੱਛਾ, ਤੂੰ ਮੇਰੀ ਗੱਲ ਸੁਣ ਲੈ ਇੱਕ ਮਿੰਟ ਧਿਆਨ ਨਾਲ। ਤੂੰ ਪੈਰੀਂ ਹੱਥ ਲਵਾਏ ਨੇ, ਤੂੰ ਚੱਪਲ ਲਾਈ ਖੜੀ, ਤੂੰ ਹੁੰਨੀ ਕੌਣ ਆ? ਨਹੀਂ, ਤੂੰ ਹੁੰਨੀ ਕੌਣ ਹੈ? ਸਾਡਾ ਜਿਹੜਾ
ਹਾਂਜੀ ਵੀਰੇ, ਦੇਖ ਲਈ ਪੰਜਾਬੀ ਵੀਡੀਓ? ਯਾਰ, ਉਹਨੂੰ ਕਿਵੇਂ ਕੁੜੀ ਨੂੰ ਬੋਲ ਰਿਹਾ ਇਹ ਬੁੱਝੜ ਬੰਦਾ ਯਾਰ, ਉਹਨੂੰ ਕਿਵੇਂ ਹੈ, ਉਹਨੂੰ ਨੀ ਨੀ ਕਹਿ ਕੇ ਗੱਲ ਕਰ ਰਿਹਾ, ਜਿਵੇਂ ਉਹਦਾ ਜੇਠ ਲੱਗਦਾ ਹੁੰਦਾ ਹੈ, ਜਿਵੇਂ ਇਹਦੇ ਨਾਲ ਵਿਆਹੀ ਹੁੰਦੀ ਆ, ਉਹਨੂੰ ਕਿਵੇਂ ਨੀ ਨੀ ਕਹਿ ਕੇ ਗੱਲ ਕਰਦਾ ਯਾਰ। ਉਹ ਤਾਂ ਕੁੜੀਏ ਸਾਊ ਆ, ਨਹੀਂ ਮੈਂ ਕਹਿੰਦਾ ਕੋਈ ਵਿਚਾਰੇ ਹੁੰਦੀ ਨਾ, ਇਹਨੂੰ ਦੱਸ ਦਿੰਦੀ ਯਾਰ, ਐਂ ਬੋਲਣ ਦੇ ਆਪਾਂ ਨੂੰ ਕਿਹਨੇ ਹੱਕ ਦਿੱਤਾ ਕਿਸੇ ਪਰਾਈ ਇਸਤਰੀ ਨੂੰ ਜਾਂ ਪਰਾਈ ਧੀ ਭੈਣ ਨੂੰ ਆਪਾਂ ਕਿਵੇਂ ਨੀ ਨੀ ਕਹਿ ਗੱਲ ਕਰ ਲਾਂਗੇ? ਇਹ ਕਿਹੜੇ ਪਾਸਿਓਂ ਯਾਰ ਇਹਦੀ ਸਮਝਦਾਰੀ ਵਾਲੀ ਗੱਲ ਆ? ਠੀਕ ਆ, ਚਾਹੇ ਉਹਨੇ ਕੋਈ ਗੁਨਾਹ ਕਰਤਾ ਹੋਊ, ਚਲੋ ਕਿਸੇ ਨਾਲ ਉਹਦਾ ਕੋਈ ਰੌਲਾ ਹੋਊਗਾ, ਜਿਹੜਾ ਕੋਈ ਇਹਦੇ ਕੋਲ ਕੰਮ, ਮੈਂ ਤਾਂ ਹੈਰਾਨ ਆ ਜਿਹੜੇ ਜਿਹੇ ਜਿਹੇ ਇਹਦੇ ਕੋਲ ਜਾਂਦੇ ਨੇ ਯਾਰ ਕੰਮ ਨੂੰ, ਹੈਂ, ਉਹ ਜਿਹੇ ਜਿਹੇ ਬੁੱਝੜ ਆਪ, ਉਹੋ ਜਿਹੇ ਬੁੱਝੜ ਇਹਦੇ ਕੋਲ ਜਾਂਦੇ ਨੇ ਕੰਮ ਨੂੰ, ਠੀਕ ਆ ਕਿ ਨਹੀਂ? ਇਹਦੇ ਕੋਲ ਜਾ ਕੇ ਮੈਂ ਤਾਂ ਹੈਰਾਨ ਆ, ਤੁਸੀਂ ਇਹਦੇ ਕੋਲ ਜਾਂਦੇ ਹੋ ਜਿਹਨੂੰ ਬੋਲਣ ਦੀ ਅਕਲ ਨਹੀਂ ਹੈਗੀ। ਗਾਹਾਂ ਉਹ ਵੀ ਕਿਸੇ ਦੀ ਧੀ ਭੈਣ ਆ ਜਿਹਨੂੰ ਤੂੰ ਨੀ ਨੀ ਕਹਿ ਕੇ ਗੱਲ ਕਰ ਰਿਹਾ ਯਾਰ। ਭਾਨੇ ਮੇਰਾ ਭਾਈ ਬਣ ਕੇ ਛੋਟੇ ਵੀਰ, ਸਮਝਦਾਰੀ ਵਾਲੀ ਵਰਤਿਆ ਕਰ, ਮਾੜੀ ਮੋਟੀ ਅਕਲ ਤੋਂ ਕੰਮ ਲਿਆ ਕਰ ਯਾਰ। ਐਂ ਤੂੰ ਸੋਹਣਾ ਲੱਗਦਾ। ਇਹ ਤਾਂ ਆਪਣੇ ਗੁਰੂ ਸਾਹਿਬ ਵੀ ਕਹਿ ਕੇ ਗਏ ਨੇ ਯਾਰ ਵੀ ਔਰਤ ਨੂੰ ਤੇ ਆਪਾਂ ਨਾ ਤਾਂ ਔਰਤ ਦੇ ਹੱਥ ਚੱਕਣਾ ਤੇ ਨਾ ਔਰਤ ਨੂੰ ਮੰਦਾ ਬੋਲਣਾ। ਸੋ ਕਿਉ ਮੰਦਾ ਬੋਲੀਐ ਜਿਤ ਜੰਮੇ ਰਾਜਾਨ, ਇਹ ਤਾਂ ਬਾਣੀ 'ਚ ਵੀ ਦਰਜ ਆ। ਤੇ ਤੁਸੀਂ, ਪਰ ਤੁਸੀਂ ਵੀਰੇ, ਤੁਹਾਡੇ ਤਾਂ ਬਾਣੀ ਲਵੇ ਲਾਉਣੀ ਵੀ ਨਹੀਂ ਹੈਗੀ। ਤੁਹਾਨੂੰ ਤਾਂ ਜੱਗ ਰੱਬ ਯਾਦ ਹੀ ਨਹੀਂ ਹੈਗਾ। ਅੱਜ ਤੱਕ ਸੋਸ਼ਲ ਮੀਡੀਆ ਚੱਲਿਆ, ਤੁਸੀਂ ਤਾਂ ਸਮਝਦੇ ਵੀ ਬਸ ਅਸੀਂ ਹੀ ਆ ਜੋ ਕੁਛ ਆ, ਸਾਤੋਂ ਉੱਤੇ ਕੋਈ ਵੀ ਨਹੀਂ ਹੈਗਾ, ਹੈਂ। ਤੇ ਤੂੰ ਕਿਵੇਂ ਯਾਰ ਬੋਲਦਾ, ਤੂੰ ਤਾਂ ਦਇਆਵਾਨ ਵਾਲੀ ਫੀਲਿੰਗ ਚੱਕੀ ਫਿਰਦਾ ਵੀ ਮੈਂ ਹੀ ਰੌਬਿਨ ਹੁੱਡ ਇੱਥੇ ਰਾਖਾ ਮਸੀਹਾ, ਮੈਂ ਗਰੀਬਾਂ ਦਾ ਮਸੀਹਾ ਮੈਂ ਹੀ ਆ। ਐਵੇਂ ਨਹੀਂ ਯਾਰ ਕਰੀਦਾ ਮੇਰਾ ਭਾਈ ਬਣ ਕੇ, ਸਮਝਦਾਰੀ ਤੋਂ ਕੰਮ ਲਈਦਾ। ਇੱਕ ਤੁਹਾਨੂੰ ਇਹਦੀ ਹੋਰ ਇਹਦੀ ਕਰਤੂਤ ਦਿਖਾਉਣਾ, ਠੀਕ ਹੈ, ਇਹਨਾਂ ਦਾ ਚਾਹੇ ਕੋਈ ਪਰਸਨਲ ਮੈਟਰ ਆ, ਚਾਹੇ ਇਹਦਾ ਕੋਈ ਪਰਿਵਾਰਕ ਮਸਲਾ, ਪਰ ਤੁਹਾਨੂੰ ਉਹ ਵੀਡੀਓ ਦਿਖਾਉਣਾ, ਉਹ ਵੀਡੀਓ ਵੀ ਦੇਖੋ, ਆਪਾਂ ਫੇਰ ਗੱਲ ਕਰਾਂਗੇ। ਉਹ ਇਹਨਾਂ ਨਾਲ ਕੋਈ ਪਰਿਵਾਰਕ ਮਸਲਾ, ਕੋਈ ਜ਼ਮੀਨ ਦਾ ਮਸਲਾ ਇਹਦੇ ਭੈਣ ਵਾਲੀ ਸਾਈਡ ਤੋਂ। ਚਲੋ ਭੈਣ ਤਾਂ ਮੇਰੀ ਵੀ ਉਹ ਭੈਣ ਹੈ, ਇਹਦੀ ਵੀ ਭੈਣ ਮੇਰੀ ਭੈਣ ਆ, ਇੱਕ ਗੱਲ ਆ, ਭੈਣ ਤਾਂ ਭੈਣਾਂ ਮਾਵਾਂ ਭੈਣਾਂ ਸਾਂਝੀਆਂ ਹੁੰਦੀਆਂ ਨੇ। ਇਹਦੀ ਭੈਣ ਦੇ ਸਹੁਰਿਆਂ ਪੱਖੋਂ ਕੋਈ ਮਸਲਾ ਗਾ, ਤੇ ਜ਼ਮੀਨ ਜਮੂਨ ਦਾ ਰੌਲਾ, ਉਹ ਕੁੜੀਆਂ ਨੂੰ ਇਹ ਕਿਵੇਂ ਗੰਦ ਮੰਦ ਬੋਲ ਰਿਹਾ, ਉਹਨਾਂ ਨੂੰ ਸਿੱਧਾ ਬੋਲ ਰਿਹਾ, ਉਹਨੂੰ ਬਦਮਾਸ਼ੀ ਕਿਵੇਂ ਦਿਖਾ ਰਿਹਾ ਯਾਰ। ਜ਼ਮੀਰ ਮਰ ਗਈ ਤੇਰੀ? ਔਰਤਾਂ ਦੇ ਉੱਤੇ ਤੂੰ ਜ਼ੁਲਮ ਕਰਨ ਲਈ ਕੰਮ ਆ, ਤੂੰ ਕਿਵੇਂ ਉਹਨੂੰ ਕਿਵੇਂ ਗੰਦ ਬੋਲ ਰਿਹਾ ਯਾਰ? ਬਦਮਾਸ਼ੀ ਕਾਹਦੀ ਹੈ ਤੇਰੀ? ਇਹ ਸੋਸ਼ਲ ਮੀਡੀਆ ਵਾਲਾ ਬਦਮਾਸ਼ ਆ ਯਾਰ, ਤੂੰ ਕਾਹਦਾ ਬਦਮਾਸ਼ ਆ ਭਾਨੇ? ਆਹ ਦੇਖੋ ਪਹਿਲਾਂ ਇਹਦੀ ਵੀਡੀਓ, ਤੁਸੀਂ ਆਪ ਹੀ ਫੈਸਲਾ ਕਰਿਓ।
ਤੁਹਾਡੀ ਸਾਡੀ ਜ਼ਮੀਨ, ਤੇਰੇ ਜੰਮੀ ਸੀ ਤੇਰੇ ਪਿਓ ਨੇ ਜ਼ਮੀਨ ਉਹ। ਕਾਹਦੀ ਜ਼ਮੀਨ ਆ ਤੁਹਾਡੀ? ਤੁਹਾਡੀ ਜੱਦੀ ਜ਼ਮੀਨ ਆ, ਹੋਰ ਡੇਰੇ ਦੀ ਜ਼ਮੀਨ ਆ। ਤੁਸੀਂ ਵੜ ਕੇ ਦਿਖਾਓ, ਲੱਤ ਧਰ ਕੇ ਦਿਖਾਓ ਹੁਣ ਉੱਥੇ। ਤੁਸੀਂ ਕਹਿੰਦੇ ਨਾ ਪ੍ਰਸ਼ਾਸਨ ਆਇਆ ਤੁਹਾਡੇ ਨਾਲ, ਪ੍ਰਸ਼ਾਸਨ ਨੂੰ ਪਤਾ ਹੈ, ਪ੍ਰਸ਼ਾਸਨ ਨੂੰ ਜੇ ਮੇਰੇ ਤੇ ਇੰਨਾ ਮੇਰੀ ਸਿੱਧੀ ਟੱਕਰ ਆ ਤੁਹਾਡੇ ਝਾੜੂ ਵਾਲਿਆਂ ਨਾਲ, ਤੂੰ ਝਾੜੂ ਵਾਲਿਆਂ ਦੀ ਸਹਿ ਤੇ ਬੋਲਦੀ ਆ, ਤੂੰ ਗੱਲਾਂ ਕਿਹੜੀਆਂ ਕਰਦੀ ਆ ਤੂੰ? ਤੂੰ ਤਾਂ ਵੜ ਕੇ ਦਿਖਾਈਂ। ਜਿਹੜੇ ਤੂੰ ਗੱਲਾਂ ਕਰਦੀ ਆ, ਮੇਰੀ ਚੀਜ਼ੇ ਦਾ ਚੱਕ ਕੇ ਮੈਂ ਉੱਥੇ ਲੱਗ ਰਿਹਾ ਧੂੜ ਕੱਢ ਕੇ ਰੱਖੂੰਗਾ ਜੀ। ਨਾਸੀ ਤੂੰ ਆਈ।
ਹਾਂਜੀ ਵੀਰੇ, ਦੇਖ ਲਈ ਵੀਡੀਓ, ਕਿਵੇਂ ਯਾਰ ਇਹ ਬੋਲ ਰਿਹਾ। ਇਹ ਯਾਰ ਐਵੇਂ ਨਹੀਂ ਗਰੀਬਾਂ ਦਾ ਮਸੀਹਾ ਸਮਝਦਾ ਆਪਦੇ ਆਪ ਨੂੰ। ਤੇ ਯਾਰ ਤੂੰ ਕਿਵੇਂ ਬੋਲ ਰਿਹਾ ਯਾਰ, ਸਾਹਮਣੇ ਤਾਂ ਦੇਖ ਲਾ, ਉਹ ਵੀ ਕਿਸੇ ਦੀ ਧੀ ਆ, ਭੈਣ ਆ।
ਹੈਂ, ਇਹ ਤਾਂ ਯਾਰ ਆਪਣੀ ਮੰਨੇ, ਇਹ ਤਾਂ ਆਪਣੀ ਬਾਣੀ ਇਹ ਕਹਿੰਦੀ ਹੈ, ਗੁਰੂ ਸਾਹਿਬ ਕਹਿ ਕੇ ਗਏ ਨੇ, ਜਿੰਨੇ ਕੁ ਭਗਤਾਂ ਦੀ ਬਾਣੀ ਆ, ਜਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਆ, ਜਿਵੇਂ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਉਹ ਕਹਿੰਦੇ ਨੇ, ਇਸ ਜੱਗ ਮੈਂ ਪੁਰਖ ਏਕ ਹੈ, ਉਹ ਸਗਲੀ ਨਾਰ ਸਬਾਈ। ਮਤਲਬ ਕਿ ਵੀ ਔਰਤ ਦੇ ਨਾਲ ਹੀ ਸਭ ਕੁਝ ਬਣਿਆ ਹੋਇਆ, ਔਰਤ ਦੇ ਪ੍ਰਤੀ ਇਹ ਇੱਕ ਉਹ ਬਾਣੀ 'ਚ ਤੁਕ ਆਉਂਦੀ ਹੈ ਕਿੰਨੀ, ਉਹ ਤਾਂ ਕਾਮਨ ਤੁਕ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਮੇਰਾ ਭਾਈ ਬਣ ਕੇ ਆਪਦੀ ਜ਼ਬਾਨ ਸੰਭਾਲ, ਐਵੇਂ ਨਹੀਂ ਨਜਾਇਜ਼ ਜੇ ਰੌਬਿਨਹੁੱਡ ਬਣੀਦਾ। ਠੀਕ ਆ, ਤੂੰ ਕੰਮ ਕਰਾਉਣਾ ਲੋਕਾਂ ਦੇ ਤੇ ਬੰਦਿਆਂ ਵਾਂਗ ਕਰਾ ਯਾਰ, ਕਿਉਂ ਬੂਝੜ ਬਣਾਉਣ ਦੀ ਗੱਲ ਕਰਦਾ? ਤੇ ਜਾਂ ਜਿਹੜੇ ਮੈਂ ਕਹਿੰਦਾ ਤੇਰੇ ਕੋਲ ਜਾਂਦੇ ਨੇ, ਉਹ ਵੀ ਬੇਅਕਲੇ ਨੇ ਯਾਰ, ਠੀਕ ਆ ਕਿ ਨਹੀਂ? ਭਰਾਵਾ, ਭੈੜਾ ਲੱਗਿਆ ਤੂੰ ਕਿਸੇ, ਚਾਹੇ ਕਿਸੇ ਦੀ ਵੀ ਭੈਣ ਧੀ ਆ, ਮੈਨੂੰ ਤਾਂ ਬੁਰਾ ਲੱਗਿਆ ਤਾਂ ਮੈਂ ਤੈਨੂੰ ਬੋਲਿਆ, ਜੱਗਰ ਬੋਲਿਆ। ਤੈਨੂੰ ਕੋਈ ਦੁੱਖ ਤਕਲੀਫ ਆ ਤਾਂ ਮੇਰਾ ਫੋਨ ਨੰਬਰ ਦਿੱਤਾ ਹੋਇਆ, ਪ੍ਰੋਫਾਈਲ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਜਦ ਮਰਜ਼ੀ ਮੇਰੇ ਨਾਲ ਗੱਲ ਕਰ ਲਈਂ, ਪਰ ਆਪਣੀ ਬੋਲੀ ਨੂੰ ਸੁਧਾਰ, ਆਪਣੀ ਜੀਭ ਨੂੰ ਸੁਧਾਰ, ਠੀਕ ਆ ਕਿ ਨਹੀਂ? ਉਹ ਜਿਵੇਂ ਕਹਿੰਦੇ ਨੇ ਬਾਣੀ ਦੇ ਵਿੱਚ ਵੀ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾ, ਉਹ ਜੀਭ ਦੇ ਨਾਲ ਹੀ ਕੂੜ ਪ੍ਰਚਾਰ ਹੋਈ ਜਾਂਦਾ ਹੈ ਨਾ। ਤਾਂ ਕਰਕੇ ਮੇਰਾ ਵੀਰ ਬਣ ਕੇ ਆਪਦੇ ਤੇ ਇਹਨੂੰ ਮਾੜਾ ਜਿਹਾ ਸੈੱਟ ਕਰ ਆਪਦੀ ਬੋਲ ਬਾਣੀ ਨੂੰ। ਸੋ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਜੇ ਤੁਹਾਨੂੰ ਮੈਂ ਗਲਤ ਲੱਗਦਾ ਤਾਂ ਦੱਸ ਦਿਓ, ਨਹੀਂ ਆਪੋ ਆਪਣੇ ਕਮੈਂਟ ਕਰਕੇ ਦੱਸਿਓ ਸਾਰੇ ਜਣੇ। ਧੰਨਵਾਦ ਦੋਸਤੋ।